ਕੁੰਵਰ ਵਿਜੇ ਪ੍ਰਤਾਪ ਵਰਗੇ ਜਿਹੜੇ ਪੜਤਾਲੀਆ ਅਫਸਰ ਆ, ਉਹਨਾਂ ਨੂੰ ਆਮ ਆਦਮੀ ਪਾਰਟੀ 'ਚ ਸ਼ਾਮਲ।
ਬੜਾ ਕੁਝ ਹੋਇਆ ਸੀਗਾ ਜੀ, ਪੰਜਾਬੀਆਂ ਨੇ ਭਰੋਸਾ ਕਰ ਲਿਆ, ਪਰ ਇਹ ਇਹਨਾਂ ਨੇ ਫਰੇਬ ਕੀਤਾ, ਦਗਾ ਕੀਤਾ ਪੰਜਾਬੀਆਂ ਨਾਲ। ਸੋਲਾਂ ਮਹੀਨਿਆਂ ਤੋਂ ਮੋਰਚਾ ਲੱਗਾ ਹੋਇਆ ਤੇ ਅਜੇ ਤੱਕ ਕਾਨੂੰਨ ਜਿਹੜਾ ਲਾਗੂ ਨਹੀਂ ਹੋ ਰਿਹਾ। ਤੇ ਛੇ ਮਹੀਨੇ ਵੀ ਖਤਮ ਹੋ ਗਏ, ਸੱਤ ਮਹੀਨੇ ਵੀ ਖਤਮ ਹੋ ਗਏ, ਅਜੇ ਤੱਕ ਤੁਸੀਂ ਕੋਈ ਇਸ ਗੱਲ ਬਾਰੇ ਕੋਈ ਬਿਆਨ ਨਹੀਂ ਸਰਕਾਰ ਦਾ ਆ ਰਿਹਾ। ਵੇਖੋ, ਹਰ ਗੱਲ ਦੇ ਉੱਤੇ ਪ੍ਰੈਸ ਕਾਨਫਰੰਸ ਹੈ।
ਵਿਰੋਧੀ ਧਿਰ ਨੂੰ ਕਿਵੇਂ ਵੇਖਦੇ ਇਸ ਮਾਮਲੇ?
ਵੇਖੋ, ਅਜੇ ਤੱਕ ਤਾਂ ਵਿਰੋਧੀ ਧਿਰ ਵੀ ਕਿਤੇ ਬਹੁਤੀ ਨਜ਼ਰ ਨਹੀਂ ਆ ਰਹੀ। ਇਹ ਲੀਡਰਾਂ ਦੇ ਵਾਸਤੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ, ਮਹਾਰਾਜ ਤੇ ਤੇਲ ਪਾ ਕੇ ਅੱਗ ਲਾ ਦੇਣੇ, ਗਲੀਆਂ 'ਚ ਅੰਗ ਖਿਲਾਰ ਦੇਣੇ, ਇਹ ਇਹਨਾਂ ਦੇ ਵਾਸਤੇ ਸਿਰਫ ਇੱਕ ਚੁਣਾਵੀ ਮੁੱਦਾ ਹੈ। ਇਸ ਮੁੱਦੇ ਨੂੰ ਇਹ ਖਤਮ ਨਹੀਂ ਕਰਨਾ ਚਾਹੁੰਦੇ ਕਿਉਂਕਿ ਕਾਨੂੰਨ ਬਣ ਗਿਆ, ਕੋਈ ਸ਼ਿਕੰਜਾ ਪੈ ਜਾਏਗਾ।
ਆ ਕੀ ਸੋਚਦੇ ਹੋ ਕਿ ਜਿਵੇਂ ਕਿਸੇ ਮੁੱਦੇ ਨੂੰ, ਕਿਸੇ ਮਸਲੇ ਨੂੰ ਮਿੱਟੀ ਕਰਨਾ ਹੋਵੇ ਤੇ ਇਸ ਮੁੱਦੇ ਨੂੰ ਵੀ ਇਸੇ ਕਰਕੇ ਕਮੇਟੀ 'ਚ ਦੇ
ਕਮੇਟੀਆਂ ਬਣਾਈਆਂ ਉਸ ਮੁੱਦੇ ਤੇ ਜਾਂਦੀਆਂ ਨੇ। ਜਿੱਦਣ ਇਹਨਾਂ ਨੇ ਆਪਣੀ ਤਨਖਾਹ ਵਧਾਉਣੀ ਹੁੰਦੀ, ਕਦੀ ਕਮੇਟੀ ਬਣੀ ਅੱਜ ਤੱਕ ਕੋਈ ਲੋਕ ਸਭਾ ਦੇ ਵਿੱਚ, ਵਿਧਾਨ ਸਭਾ, ਕਿਸੇ ਵਿਧਾਨ ਸਭਾ 'ਚ ਕਦੀ ਕਮੇਟੀ ਬਣੀ ਹੋਏ? ਇਹ ਧਰਮ ਜਿਹੜਾ ਨਾ, ਇਹ ਰੂਹ ਦੇ ਨਾਲ ਜੁੜੀ ਗੱਲ ਹੁੰਦੀ ਹੈ। ਇਹ ਸਾਡੇ ਜਜ਼ਬਾਤਾਂ ਦੇ ਨਾਲ ਸਰਕਾਰ ਨਾ ਖੇਡੇ, ਅਸੀਂ ਇਹੀ ਬੇਨਤੀ ਕਰਦੇ ਹਾਂ।
ਮੁੱਖ ਮੰਤਰੀ ਨੇ ਕਹਿਤਾ ਕਿ ਮੈਂ ਪੰਜਾਬ ਦੇ ਵਿੱਚ ਕੋਈ ਧਰਨਾ ਨਹੀਂ ਲੱਗਣ ਦੇਣਾ, ਮੈਂ ਮਾਰਚ ਨਹੀਂ ਲੱਗਣ ਦੇਣਾ। ਕੱਲ ਮਾਲਵਾ ਦੀ ਧਰਤੀ ਦੇ ਵਿੱਚ ਪਿੰਡਾਂ ਦੇ ਵਿੱਚ ਵੜ ਕੇ ਜਿਹੜੇ ਪਿੰਡਾਂ 'ਚ ਬੈਠੇ ਲੋਕ ਪ੍ਰੋਟੈਸਟ ਕਰ ਰਹੇ ਸੀ, ਪੁਲਿਸ ਨੇ ਉਹਨਾਂ ਨੂੰ ਵੀ ਕੁੱਟਿਆ, ਉਹਨਾਂ ਦੇ ਘਰ ਭੰਨੇ ਆ, ਉਹਨਾਂ ਦੇ ਉੱਤੇ ਅਥਰੂ ਗੈਸ ਛੱਡੀ ਆ। ਤੁਸੀਂ ਸੋਚਦੇ ਹੋ ਕਿ ਇਹਨਾਂ ਹਾਲਾਤਾਂ ਵਿੱਚ ਤੁਹਾਨੂੰ ਇਹ ਪੰਜਾਬੀਆਂ ਨੂੰ ਜਾਂ ਗੁਰੂ ਘਰਾਂ ਨੂੰ, ਵੱਖ-ਵੱਖ ਲੋਕਾਂ ਨੂੰ ਉੱਥੋਂ ਤੱਕ ਪਹੁੰਚਣ ਦੇਣਗੇ?
ਸਰਕਾਰਾਂ ਸਰਕਾਰਾਂ ਹੁੰਦੀਆਂ ਨੇ। ਅਸੀਂ ਤਾਂ ਆਪਣੇ ਗੁਰੂ ਦੇ ਵਾਸਤੇ, ਆਪਣੇ ਇਸ਼ਟ ਦੇ ਵਾਸਤੇ, ਆਪਣੇ ਪਿੱਤਰ ਧਾਰਮਿਕ ਗ੍ਰੰਥਾਂ ਦੀ ਸ਼ਾਨ ਦੇ ਵਾਸਤੇ ਤੁਰਨ ਲੱਗੇ ਹਾਂ। ਤੇ ਜੇ ਅਸੀਂ ਅੱਜ ਤੁਰਨ ਲੱਗੇ ਤੇ ਸਰਕਾਰਾਂ ਦੀ ਨਲਾਇਕੀ, ਸਾਡੀ ਨਹੀਂ।
ਪੀਲੇ ਝੰਡੇ ਆ ਔਰ ਭਗਵੇ ਝੰਡੇ ਇਕੱਠੇ ਵੇਖ ਕੇ ਕੀ ਸਰਕਾਰ ਨੂੰ ਕੁਝ ਸੋਝੀ ਆਵੇਗੀ ਕਿ ਇਹ ਸਾਰੇ ਲੋਕ ਜਿਨ੍ਹਾਂ ਨੂੰ ਅਸੀਂ ਲੜਾਉਂਦੇ ਰਹੇ ਆ ਆਪਣੀਆਂ ਵੋਟਾਂ ਦੀ ਖਾਤਰ, ਅੱਜ ਉਹ ਇਕੱਠੇ ਹੋ ਗਏ?
ਇਹੀ ਤਾਂ ਮਸਲਾ ਹੈ ਜੀ, ਲੜਾਉਣਾ ਹੀ ਤਾਂ ਬੇਅਦਬੀਆਂ ਦੇ ਪਿੱਛੇ ਇੱਕ ਵੱਡਾ ਮਸਲਾ ਹੀ ਇਹ ਹੈ ਵੀ ਇਹਨਾਂ ਨੂੰ ਆਪਸ 'ਚ ਲੜਾਈ ਜਾਓ, ਮੈਨੂੰ ਇਹਨਾਂ ਤੇ ਸ਼ੱਕ ਹੋ ਜੇ, ਇਹਨਾਂ ਨੂੰ ਮੇਰੇ ਤੇ ਸ਼ੱਕ ਹੋ ਜੇ, ਤੇ ਲੋਕ ਵੇਖਣਗੇ ਤੇ ਸਰਕਾਰ ਵੀ ਵੇਖੇਗੀ ਕਿ ਜਿਨ੍ਹਾਂ ਨੂੰ ਲੜਾਉਣਾ ਚਾਹੁੰਦੇ ਇਹ ਤਾਂ ਇਕੱਠੇ ਹੋ ਗਏ ਆ। ਇਹ ਤਾਂ ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚਾ।
सरकार अपनी राजनीति, हाँ क्यों नहीं डर है सर?
ਤੁਹਾਨੂੰ ਵੀ ਸਰਕਾਰ ਦਾ ਡਰ ਆ?
सरकार अपनी राजनीति चमकाने के लिए जात पात में हमें लड़ाती है। जो जब गुरु ग्रंथ साहब की बेअदबी हुई उसी समय जो सरकार, मौजूदा सरकार उस समय रही, उसको चाहिए था कि तत्क्षण ही उनको पकड़ करके, सरकार जानती है कौन करता है, क्या सरकार को नहीं पता? मेरे घर में चोरी हो रही है और मैं नहीं जानता कौन कर रहा है।
ਇਕੱਠੇ ਹੋ ਗਏ, ਸਾਰੀ ਆਵਾਜ਼ ਇੱਕ ਮੁੱਠ ਹੋ ਗਈ ਆ। ਆ ਸਾਰੇ ਅੱਜ ਭਗਵੇ ਤੇ ਪੀਲੇ ਝੰਡੇ ਵੇਖ ਕੇ ਕੋਈ ਸਰਕਾਰ ਨੂੰ ਥੋੜੀ ਬਹੁਤੀ ਜਿਹੜੀ ਆ ਕੋਈ ਚਿੰਤਾ ਹੋਊ?
ਦੇਖੋ, ਮੈਂ ਤੇ ਇੱਕ ਗੱਲ ਕਵਾਂਗਾ ਵੀ ਸਰਕਾਰ ਨੂੰ ਤੇ ਚਿੰਤਾ ਸਿਰਫ ਵੋਟਾਂ ਦੀ ਹੁੰਦੀ ਆ। ਸਾਡੇ ਵਾਸਤੇ ਉਹ ਜੀਵਤ ਹੀ ਨੇ। ਜੇ ਉਹਨਾਂ ਦੀ ਕੋਈ ਬੇਅਦਬੀ ਕਰਦਾ ਵਾ ਤੇ ਉਹਨੂੰ ਵੀ ਜੀਵਤ ਨਹੀਂ ਛੱਡਣਾ ਚਾਹੀਦਾ, ਮੇਰੀ ਇਹੋ ਡਿਮਾਂਡ ਹੈ ਜੀ।
ਤੇ ਇਹ ਜਿਹੜਾ ਉਦੋਂ ਬਾਈ ਤਰੀਕ ਦਾ ਪ੍ਰੋਗਰਾਮ ਮਿਥਿਆ, ਫਿਰ ਕਿੰਨੀ ਕੁ ਆਪਣੀ ਪਾਰਟੀ?
ਤੇ ਮੈਂ ਪਹਿਲਾਂ ਹੀ ਕਿਹਾ ਵੀ ਸਰਕਾਰ ਨੂੰ ਵੋਟਾਂ ਨਾਲ ਮਤਲਬ ਹੈ, ਜਦੋਂ ਸਰਕਾਰ ਨੂੰ ਵੋਟਾਂ ਜਾਂਦੀਆਂ ਲੱਭਣਗੀਆਂ ਤੇ ਕਾਨੂੰਨ ਉਹਨਾਂ ਬਣਾਉਂਦਿਆਂ ਟਾਈਮ ਨਹੀਂ ਲਾਉਣਾ ਜੀ।
ਪੰਜਾਬ ਦੇ ਵਿੱਚ ਹੁਣ ਤੱਕ ਹਰੇਕ ਧਰਮ ਗ੍ਰੰਥ ਦੀਆਂ ਬੇਅਦਬੀਆਂ ਹੋ ਚੁੱਕੀਆਂ ਨੇ, ਗੁਰਦੁਆਰਿਆਂ, ਮੰਦਰਾਂ, ਮਸਜਿਦਾਂ, ਚਰਚ ਦੇ ਵਿੱਚ ਵੀ ਜਿਹੜਾ ਇਹ ਜਿਹੜੇ ਘਿਨਾਉਣੇ ਕੰਮ ਹੋ ਚੁੱਕੇ ਆ।
ਸੋ ਇਹਨਾਂ ਬੇਅਦਬੀਆਂ ਦੇ ਕਾਨੂੰਨ ਬਹੁਤ ਢਿੱਲੇ ਹੋਣ ਕਰਕੇ, ਬਹੁਤ ਲਿਬਰਲ ਹੋਣ ਕਰਕੇ ਜਿਹੜੇ ਬੇਅਦਬੀਆਂ ਕਰਨ ਵਾਲੇ ਲੋਕ ਨੇ ਜਾਂ ਏਜੰਸੀਆਂ ਨੇ ਜਾਂ ਜਿਹੜੀਆਂ ਉਹ ਤਾਕਤਾਂ ਨੇ, ਉਹ ਅਜੇ ਵੀ ਬਾਜ ਨਹੀਂ ਆ ਰਹੀਆਂ। ਸੋ ਗੁਰੂ ਗ੍ਰੰਥ ਸਾਹਿਬ ਦੀਆਂ ਹੋਈਆਂ ਬੇਅਦਬੀਆਂ ਔਰ ਬੇਅਦਬੀਆਂ ਦੇ ਕਾਨੂੰਨ ਨੂੰ ਤਗੜਾ ਬਣਾਉਣ ਲਈ ਭਾਈ ਗੁਰਜੀਤ ਸਿੰਘ ਜੀ ਵੱਲੋਂ ਪੰਜ ਸੌ ਤੋਂ ਵੱਧ ਦਿਨ ਹੋ ਗਏ ਆ ਜਿਹੜਾ ਉਹਨਾਂ ਨੇ ਮੋਰਚਾ ਲਾਇਆ ਹੋਇਆ। ਸੋ ਉਸ ਮੋਰਚੇ ਨੂੰ ਸਫਲ ਕਰਨ ਲਈ ਸਾਡੇ ਨਾਲ ਜਥੇਦਾਰ ਗੁਰਪ੍ਰੀਤ ਸਿੰਘ ਜੀ ਜਿਹੜੇ ਆ ਉਹ ਹਾਜ਼ਰ ਨੇ ਔਰ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੀਆਂ ਹੋਰ ਵੀ ਸੰਗਤਾਂ ਇੱਥੇ ਆਈਆਂ ਨੇ।
ਗੁਰਪ੍ਰੀਤ ਸਿੰਘ।
ਭਾਈ ਸਾਹਿਬ, ਕੀ ਲੋੜ ਪੈ ਗਈ ਅੱਜ ਕਿ ਆਪਣੇ ਜੱਦੀ ਜ਼ਿਲ੍ਹੇ ਵਿੱਚ ਵੀ ਜਿਹੜਾ ਇਹ ਮਾਰਚ ਕੱਢਣਾ ਪੈ ਰਿਹਾ?
ਦੇਖੋ ਜੀ, ਸਰਕਾਰ ਨੇ ਗੱਲ ਮੰਨ ਕੇ, ਇੱਕ ਤਾਂ ਸੁਣ ਕੇ ਹੁੰਦਾ ਨਾ, ਇੱਕ ਮੰਨ ਕੇ ਵੀ ਨਹੀਂ ਮੰਨੀ। ਇਹ ਕਾਨੂੰਨ ਲਾਗੂ ਨਹੀਂ ਹੋ ਰਿਹਾ। ਭਾਈ ਗੁਰਜੀਤ ਸਿੰਘ ਖਾਲਸਾ ਨੂੰ ਅੱਜ ਪੰਜ ਸੌ ਨੌਂ ਦਿਨ ਹੋ ਗਏ ਉਸ ਟਾਵਰ ਦੇ ਉੱਤੇ ਬੈਠੇ ਹੋਏ ਨੇ ਮੋਰਚਾ ਲਾ ਕੇ। ਸੋਲਾਂ ਮਹੀਨੇ ਤੋਂ ਵੱਧ ਸਮਾਂ ਹੋ ਗਿਆ, ਪਰ ਸਰਕਾਰ ਜਿਹੜੀ ਇਹ ਕਾਨੂੰਨ ਲਾਗੂ ਨਹੀਂ ਕਰ ਰਹੀ। ਇਸ ਵਾਸਤੇ ਮਜਬੂਰ ਹੋ ਕੇ ਅਸੀਂ ਇੱਥੇ ਆਏ ਸੀਗੇ, ਜਿਹੜਾ ਬਾਈ ਤਰੀਕ ਦਾ ਪ੍ਰੋਗਰਾਮ ਲੈ ਕੇ ਆਏ ਸੀ ਗੁਰਦਾਸਪੁਰ ਜ਼ਿਲ੍ਹੇ ਵਾਲਿਆਂ ਕੋਲ, ਤੇ ਗੁਰਦਾਸਪੁਰ ਵਾਲਿਆਂ ਨੇ ਇੱਕ ਆਪਣੇ ਵੱਲੋਂ ਮੰਗ ਰੱਖ ਦਿੱਤੀ ਵੀ ਇੱਥੇ ਲੋਕਾਂ ਨੂੰ ਜ਼ਿਆਦਾ ਪਤਾ ਨਹੀਂ ਗਾ ਜੇ ਮੋਰਚੇ ਬਾਰੇ, ਤੁਸੀਂ ਇੱਥੇ ਇੱਕ ਅਵੇਅਰਨੈਸ ਕੈਂਪੇਨ ਚਲਾਓ। ਉਹ ਅਵੇਅਰਨੈਸ ਕੈਂਪੇਨ ਚਲਾਉਣ ਵਾਸਤੇ ਅਸੀਂ ਇੱਕ ਆ ਜਿਹੜੀ ਰੈਲੀ ਰੱਖੀ ਹੈ, ਸਰਬ ਧਰਮ ਬੇਅਦਬੀ ਰੋਕੂ ਮੋਟਰਸਾਈਕਲ ਮਾਰਚ।
ਇਹ ਗੁਰਦਾਸਪੁਰ ਦੇ ਵਿੱਚ ਤੁਹਾਡਾ ਕੀ ਕੀ ਅੱਜ ਦਾ ਪ੍ਰੋਗਰਾਮ ਆ?
ਦੇਖੋ ਜੀ, ਅੱਜ ਇਸ ਗੁਰਦੁਆਰਾ ਜਿੱਥੇ ਆਪਾਂ ਇਸ ਵਕਤ ਖੜੇ ਹਾਂ, ਗੁਰਦੁਆਰਾ ਸੰਤ ਬਾਬਾ ਟਹਿਲ ਸਿੰਘ, ਇੱਥੋਂ ਚੱਲ ਕੇ ਹਨੂਮਾਨ ਚੌਂਕ, ਮਾਈ ਕਾ ਤਾਲ ਜੋ ਮੰਦਿਰ ਹੈ, ਉੱਥੇ ਵੀ ਸਟੇਜ ਲੱਗਣੀ ਹੈ। ਉੱਥੋਂ ਫਿਰ ਸਾਰੇ ਸ਼ਹਿਰ ਦੇ ਬਾਜ਼ਾਰਾਂ ਥਾਣੀ ਹੁੰਦੇ ਗੁਰਦੁਆਰਾ ਸਿੰਘ ਸਭਾ ਜਾਣਾ ਤੇ ਫਿਰ ਮੁੱਖ ਮੰਤਰੀ ਪੰਜਾਬ ਦੇ ਵਾਸਤੇ ਡੀਸੀ ਸਾਹਿਬ ਦੇ ਰਾਹੀਂ ਅਸੀਂ ਮੰਗ ਪੱਤਰ ਜਿਹੜਾ ਉਹ ਦੇਣਾ ਜੀ।
ਵੀਹ ਸੌ ਬਾਈ ਦੀਆਂ ਚੋਣਾਂ ਦੀ ਜਦੋਂ ਪ੍ਰਚਾਰ ਚੱਲਦਾ ਆਮ ਆਦਮੀ ਪਾਰਟੀ ਦਾ, ਤੇ ਕਹਿੰਦੇ ਕੁਝ ਕੁ ਹਫ਼ਤਿਆਂ ਦੇ ਵਿੱਚ ਅਸੀਂ ਬੇਅਦਬੀਆਂ ਦਾ ਇਨਸਾਫ ਦੇਵਾਂਗੇ। ਕੁੰਵਰ ਵਿਜੇ ਪ੍ਰਤਾਪ ਵਰਗੇ ਜਿਹੜੇ ਪੜਤਾਲੀਆ ਅਫਸਰ ਆ, ਉਹਨਾਂ ਨੂੰ ਆਮ ਆਦਮੀ ਪਾਰਟੀ 'ਚ ਸ਼ਾਮਲ ਕੀਤਾ ਜਾਂਦਾ।
ਬੜਾ ਕੁਝ ਹੋਇਆ ਸੀਗਾ ਜੀ, ਪੰਜਾਬੀਆਂ ਨੇ ਭਰੋਸਾ ਕਰ ਲਿਆ, ਪਰ ਇਹ ਇਹਨਾਂ ਨੇ ਫਰੇਬ ਕੀਤਾ, ਦਗਾ ਕੀਤਾ ਪੰਜਾਬੀਆਂ ਨਾਲ। ਸਿਰਫ ਪੰਜਾਬੀਆਂ ਨਾਲ ਨਹੀਂ, ਗੁਰੂ ਸਾਹਿਬ ਦੇ ਨਾਲ ਤੇ ਪਵਿੱਤਰ ਧਾਰਮਿਕ ਗ੍ਰੰਥਾਂ ਨਾਲ ਦਗਾ ਕੀਤਾ। ਇਹ ਕਾਨੂੰਨ ਤਾਂ ਉਦੋਂ ਹੀ ਲਾਗੂ ਹੋ ਜਾਣਾ ਚਾਹੀਦਾ ਸੀ, ਦੋ ਹਜ਼ਾਰ ਬਾਈ ਦੇ ਵਿੱਚ ਹੀ ਲਾਗੂ ਹੋਣਾ ਜਾਣਾ ਚਾਹੀਦਾ ਸੀ, ਜਿਹੜਾ ਅੱਜ ਮੋਰਚੇ ਲਾ ਲਾ ਕੇ ਹੈ ਸੋਲਾਂ ਮਹੀਨਿਆਂ ਤੋਂ ਮੋਰਚਾ ਲੱਗਾ ਹੋਇਆ ਤੇ ਅਜੇ ਤੱਕ ਕਾਨੂੰਨ ਜਿਹੜਾ ਲਾਗੂ ਨਹੀਂ ਹੋ ਰਿਹਾ। ਸੋ ਇੱਥੇ ਸਾਰੇ ਅਸੀਂ ਸਾਰੇ ਧਰਮਾਂ ਵਾਲੇ ਇਕੱਤਰ ਹੋਏ ਆ, ਸਨਾਤਨ ਵਾਲੇ ਵੀਰ ਸਾਡੇ ਸਾਰੇ, ਆਪ ਤੁਸੀਂ ਵੇਖੋ ਪਿੱਛੇ ਰੰਗ ਬਰੰਗੇ ਝੰਡੇ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਆਪਾਂ ਸਾਰੇ ਧਰਮਾਂ ਵਾਲੇ ਕਾਨੂੰਨ ਮੰਗਦੇ ਆ ਕਿ ਇਸ ਕਾਨੂੰਨ ਨੂੰ ਤੁਰੰਤ ਲਾਗੂ ਕਰੋ, ਕਿਉਂਕਿ ਤੁਸੀਂ ਬਹੁਤ ਵਾਰੀ ਝੂਠ ਬੋਲਿਆ, ਬਹੁਤ ਵਾਰੀ ਸਾਨੂੰ ਧੋਖੇ ਵਿੱਚ ਰੱਖ ਲਿਆ। ਤੁਸੀਂ ਚੌਦਾਂ ਜੁਲਾਈ ਨੂੰ ਜਿੱਦਣ ਵਿਧਾਨ ਸਭਾ ਦਾ ਸੈਸ਼ਨ ਕਰਦੇ ਹੋ, ਉਸ ਦਿਨ ਕਹਿੰਦੇ ਕੱਲ ਪੰਦਰਾਂ ਜੁਲਾਈ ਨੂੰ ਇਹ ਕਾਨੂੰਨ ਪੰਜਾਬ 'ਚ ਲਾਗੂ ਹੋ ਜਾਏਗਾ। ਉਸ ਤੋਂ ਬਾਅਦ ਤੁਸੀਂ ਛੇ ਮਹੀਨੇ ਸਿਲੈਕਟ ਕਮੇਟੀ ਨੂੰ ਦੇ ਦਿੰਦੇ ਹੋ, ਸਿਲੈਕਟ ਕਮੇਟੀ ਦੇ ਛੇ ਮਹੀਨੇ ਵੀ ਖਤਮ ਹੋ ਗਏ, ਸੱਤ ਮਹੀਨੇ ਵੀ ਖਤਮ ਹੋ ਗਏ, ਅਜੇ ਤੱਕ ਤੁਸੀਂ ਉਹ ਇਸ ਗੱਲ ਬਾਰੇ ਕੋਈ ਬਿਆਨ ਨਹੀਂ ਸਰਕਾਰ ਦਾ ਆ ਰਿਹਾ। ਵੇਖੋ, ਹਰ ਗੱਲ ਦੇ ਉੱਤੇ ਪ੍ਰੈਸ ਕਾਨਫਰੰਸ ਆ।
ਵਿਰੋਧੀ ਧਿਰ ਨੂੰ ਕਿਵੇਂ ਵੇਖਦੇ ਇਸ ਮਾਮਲੇ?
ਵੇਖੋ, ਅਜੇ ਤੱਕ ਤਾਂ ਵਿਰੋਧੀ ਧਿਰ ਵੀ ਕਿਤੇ ਬਹੁਤੀ ਨਜ਼ਰ ਨਹੀਂ ਆ ਰਹੀ।
ਕੁਝ ਚੰਦ ਬੰਦੇ ਜਿਨ੍ਹਾਂ ਦੇ ਅੰਦਰ ਦਰਦ ਹੈ, ਉਹ ਥੋੜਾ ਬਹੁਤਾ ਸਾਡੇ ਨਾਲ ਜਿਹੜਾ ਹੈ ਉਹ ਗੱਲ ਕਰਦੇ ਨੇ, ਖੜੋਂਦੇ ਵੀ ਨੇ ਕਿਸੇ ਵੇਲੇ, ਪਰ ਵਿਰੋਧੀ ਧਿਰ ਵੀ ਮੈਂ ਸਮਝਦਾ ਇਹਨਾਂ ਵਾਸਤੇ ਮੁੱਦਾ ਹੀ ਹੈ। ਇਹ ਲੀਡਰਾਂ ਦੇ ਵਾਸਤੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ, ਮਹਾਰਾਜ ਦੇ ਤੇਲ ਪਾ ਕੇ ਅੱਗ ਲਾ ਦੇਣੇ, ਗਲੀਆਂ 'ਚ ਅੰਗ ਖਿਲਾਰ ਦੇਣੇ, ਇਹ ਇਹਨਾਂ ਦੇ ਵਾਸਤੇ ਸਿਰਫ ਇੱਕ ਚੁਣਾਵੀ ਮੁੱਦਾ ਹੈ। ਇਸ ਮੁੱਦੇ ਨੂੰ ਇਹ ਖਤਮ ਨਹੀਂ ਕਰਨਾ ਚਾਹੁੰਦੇ ਕਿਉਂਕਿ ਕਾਨੂੰਨ ਬਣ ਗਿਆ, ਕੋਈ ਸ਼ਿਕੰਜਾ ਪੈ ਜਾਏਗਾ। ਮੈਨੂੰ ਲੱਗਦਾ ਕਿ ਵਿਰੋਧੀ ਧਿਰ ਵੀ ਜਿਹੜੀ ਆ ਨਾ, ਉਹ ਇਸ ਮੁੱਦੇ ਤੇ ਸਰਕਾਰ ਦੇ ਨਾਲ ਰਲੀ ਹੈ ਤੇ ਜਾਂ ਉਹ ਆਪਣੇ ਕਿਸੇ ਵੱਖਰੇ ਪੈਂਤੜੇ ਤੇ ਆ।
ਆ ਵਿਧਾਨ ਸਭਾ ਦੇ ਵਿੱਚ ਇੱਕ ਇਜਲਾਸ ਚੱਲਦਾ ਖਾਸ ਤੌਰ ਤੇ, ਔਰ ਉਸ ਤੋਂ ਬਾਅਦ ਇੱਕ ਕਮੇਟੀ ਬਣਦੀ ਆ। ਆ ਕੀ ਸੋਚਦੇ ਹੋ ਕਿ ਜਿਵੇਂ ਕਿਸੇ ਮੁੱਦੇ ਨੂੰ, ਕਿਸੇ ਮਸਲੇ ਨੂੰ ਮਿੱਟੀ ਕਰਨਾ ਹੋਵੇ ਤੇ ਇਸ ਮੁੱਦੇ ਨੂੰ ਵੀ ਇਸੇ ਕਰਕੇ ਕਮੇਟੀ 'ਚ ਦੇ ਦਿੱਤਾ?
ਕਮੇਟੀਆਂ ਬਣਾਈਆਂ ਉਸ ਮੁੱਦੇ ਤੇ ਜਾਂਦੀਆਂ ਨੇ। ਜਿੱਦਣ ਇਹਨਾਂ ਨੇ ਆਪਣੀ ਤਨਖਾਹ ਵਧਾਉਣੀ ਹੁੰਦੀ, ਕਦੀ ਕਮੇਟੀ ਬਣੀ ਅੱਜ ਤੱਕ ਕੋਈ ਲੋਕ ਸਭਾ ਦੇ ਵਿੱਚ, ਵਿਧਾਨ ਸਭਾ, ਕਿਸੇ ਵਿਧਾਨ ਸਭਾ 'ਚ ਕਦੀ ਕਮੇਟੀ ਬਣੀ ਹੋਏ ਵੀ ਅਸੀਂ ਐਮਐਲਏਆਂ ਦੀ ਤਨਖਾਹ ਵਧਾਉਣੀ, ਐਮਪੀਆਂ ਦੀ ਤਨਖਾਹ ਵਧਾਉਣੀ, ਕਿੰਨੀ ਵਧਾਈ ਜਾਏ, ਕਦੀ ਡਿਸਕਸ ਹੁੰਦਾ ਹੈ? ਵਿਦਇਨ ਸੈਕਿੰਡਸ ਜਿਹੜੇ ਕਾਨੂੰਨ ਪਾਸ ਹੋ ਜਾਂਦੇ ਨੇ। ਇਹ ਕਾਨੂੰਨ ਤਾਂ ਮੈਂ ਸਮਝਦਾ ਉਸ ਤੋਂ ਵੀ ਪਹਿਲਾਂ ਪਾਸ ਹੋਣਾ ਚਾਹੀਦਾ ਸੀ, ਕਿਉਂਕਿ ਇਹਦੇ ਤੇ ਸਰਬਸੰਮਤੀ ਦੋ ਵਾਰੀ ਹੋ ਚੁੱਕੀ ਹੈ। ਦੋ ਹਜ਼ਾਰ ਸੋਲਾਂ 'ਚ ਸਰਬਸੰਮਤੀ ਦੇ ਨਾਲ ਇਹਦੇ ਉੱਤੇ ਬਹਿਸ ਹੋ ਚੁੱਕੀ ਹੈ, ਦੋ ਹਜ਼ਾਰ ਅਠਾਰਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਇਸ ਮੁੱਦੇ ਤੇ ਬਹਿਸ ਹੋ ਚੁੱਕੀ ਹੈ। ਉਹ ਅਮੈਂਡਮੈਂਟ ਵਾਸਤੇ ਸੀ ਤੇ ਇਹ ਜੋ ਹੈ ਇਹ ਹੁਣ ਸਟੇਟ ਐਕਟ ਬਣਨ ਜਾ ਰਿਹਾ। ਸੋ ਸਟੇਟ ਐਕਟ ਜੇ ਬਣਾਉਣਾ ਤੇ ਫਰਕ ਕੀ ਹੈ? ਸਰਕਾਰ ਨੂੰ ਤੁਰੰਤ ਇਹਨੂੰ ਲਾਗੂ ਕਰਨਾ ਚਾਹੀਦਾ ਹੈ। ਜਿਹੜਾ ਖੇਡ ਖੇਡਦੇ ਪਏ ਨਾ, ਜਜ਼ਬਾਤਾਂ ਦੇ ਨਾਲ ਨਹੀਂ ਖੇਡਣਾ ਚਾਹੀਦਾ। ਇਹ ਧਰਮ ਜਿਹੜਾ ਨਾ, ਇਹ ਰੂਹ ਦੇ ਨਾਲ ਜੁੜੀ ਗੱਲ ਹੁੰਦੀ ਹੈ। ਇਹ ਸਾਡੇ ਜਜ਼ਬਾਤਾਂ ਦੇ ਨਾਲ ਸਰਕਾਰ ਨਾ ਖੇਡੇ, ਅਸੀਂ ਇਹੀ ਬੇਨਤੀ ਕਰਦੇ ਹਾਂ।
ਸਰਕਾਰ ਨੇ, ਮੁੱਖ ਮੰਤਰੀ ਨੇ ਕਹਿਤਾ ਕਿ ਮੈਂ ਪੰਜਾਬ ਦੇ ਵਿੱਚ ਕੋਈ ਧਰਨਾ ਨਹੀਂ ਲੱਗਣ ਦੇਣਾ, ਮੈਂ ਮਾਰਚ ਨਹੀਂ ਲੱਗਣ ਦੇਣਾ। ਕੱਲ ਮਾਲਵਾ ਦੀ ਧਰਤੀ ਦੇ ਵਿੱਚ ਪਿੰਡਾਂ ਦੇ ਵਿੱਚ ਵੜ ਕੇ ਜਿਹੜੇ ਪਿੰਡਾਂ 'ਚ ਬੈਠੇ ਲੋਕ ਪ੍ਰੋਟੈਸਟ ਕਰ ਰਹੇ ਸੀ, ਪੁਲਿਸ ਨੇ ਉਹਨਾਂ ਨੂੰ ਵੀ ਕੁੱਟਿਆ, ਉਹਨਾਂ ਦੇ ਘਰ ਭੰਨੇ ਆ, ਉਹਨਾਂ ਦੇ ਉੱਤੇ ਅਥਰੂ ਗੈਸ ਛੱਡੀ ਆ। ਤੁਸੀਂ ਸੋਚਦੇ ਹੋ ਕਿ ਇਹਨਾਂ ਹਾਲਾਤਾਂ ਵਿੱਚ ਤੁਹਾਨੂੰ ਇਹ ਪੰਜਾਬੀਆਂ ਨੂੰ ਜਾਂ ਗੁਰੂ ਘਰਾਂ ਨੂੰ, ਵੱਖ-ਵੱਖ ਲੋਕਾਂ ਨੂੰ ਉੱਥੋਂ ਤੱਕ ਪਹੁੰਚਣ ਦੇਣਗੇ?
ਦੇਖੋ ਜੀ, ਅਸੀਂ ਤਾਂ ਬੜਾ ਇੱਕ ਸ਼ਾਂਤਮਈ ਮਾਰਚ ਲੈ ਕੇ ਚੱਲੇ ਆ, ਬਾਕੀ ਸਰਕਾਰ ਦੀ ਮਰਜ਼ੀ ਹੈ ਭਈ, ਸਰਕਾਰਾਂ ਸਰਕਾਰਾਂ ਹੁੰਦੀਆਂ ਨੇ। ਅਸੀਂ ਤਾਂ ਆਪਣੇ ਗੁਰੂ ਦੇ ਵਾਸਤੇ, ਆਪਣੇ ਇਸ਼ਟ ਦੇ ਵਾਸਤੇ, ਆਪਣੇ ਪਿੱਤਰ ਧਾਰਮਿਕ ਗ੍ਰੰਥਾਂ ਦੀ ਸ਼ਾਨ ਦੇ ਵਾਸਤੇ ਤੁਰਨ ਲੱਗੇ ਆ। ਤੇ ਜੇ ਅਸੀਂ ਅੱਜ ਤੁਰਨ ਲੱਗੇ ਤੇ ਸਰਕਾਰਾਂ ਦੀ ਨਲਾਇਕੀ, ਸਾਡੀ ਨਹੀਂ। ਜੇ ਸਰਕਾਰ ਨੇ ਦੋ ਹਜ਼ਾਰ ਬਾਈ ਦੇ ਵਿੱਚ ਕਾਨੂੰਨ ਲਾਗੂ ਕਰ ਦਿੱਤਾ ਹੁੰਦਾ, ਨਾ ਭਾਈ ਗੁਰਜੀਤ ਸਿੰਘ ਨੂੰ ਲੋੜ ਪੈਂਦੀ ਕਿ ਆਪਣਾ ਟੱਬਰ ਸਾਰਾ ਕੁਝ ਕਾਰੋਬਾਰ ਛੱਡ ਕੇ ਉੱਤੇ ਬਹਿਣ ਦੀ, ਤੇ ਨਾ ਸਾਨੂੰ ਸਾਰਿਆਂ ਨੂੰ ਲੋੜ ਪੈਂਦੀ ਕਿ ਅਸੀਂ ਅੱਜ ਇੱਥੇ ਇਕੱਠੇ ਹੁੰਦੇ। ਅਸੀਂ ਉਹਨਾਂ ਦੀ ਉਸ ਨਲਾਇਕੀ ਦਾ ਖਾਮਿਆਜ਼ਾ ਅਸੀਂ ਭੁਗਤਦੇ ਪਏ ਹਾਂ। ਸੱਟ ਸੱਟਾਂ ਸਾਡੀ ਜ਼ਮੀਰ ਤੇ ਵੱਜ ਰਹੀਆਂ ਜਦੋਂ ਬੇਅਦਬੀਆਂ ਹੋ ਰਹੀਆਂ ਨੇ, ਲਗਾਤਾਰ ਹੋ ਰਹੀਆਂ ਨੇ। ਕਿਹੜਾ ਹਫਤਾ ਜਦੋਂ ਬੇਅਦਬੀ ਦੀ ਘਟਨਾ ਨਹੀਂ ਵਾਪਰੀ?
ਅੱਜ ਪੀਲੇ ਝੰਡੇ ਆ ਔਰ ਭਗਵੇ ਝੰਡੇ ਇਕੱਠੇ ਵੇਖ ਕੇ ਕੀ ਸਰਕਾਰ ਨੂੰ ਕੁਝ ਸੋਝੀ ਆਵੇਗੀ, ਕੋਈ ਮਾੜਾ ਮੋਟਾ ਅਵੇਅਰਨੈਸ ਹੋਵੇਗੀ ਕਿ ਇਹ ਸਾਰੇ ਲੋਕ ਜਿਨ੍ਹਾਂ ਨੂੰ ਅਸੀਂ ਲੜਾਉਂਦੇ ਰਹੇ ਆ ਆਪਣੀਆਂ ਵੋਟਾਂ ਦੀ ਖਾਤਰ, ਅੱਜ ਉਹ ਇਕੱਠੇ ਹੋ ਗਏ?
ਇਹੀ ਤਾਂ ਮਸਲਾ ਹੈ ਜੀ, ਲੜਾਉਣਾ ਹੀ ਤਾਂ ਬੇਅਦਬੀਆਂ ਦੇ ਪਿੱਛੇ ਇੱਕ ਵੱਡਾ ਮਸਲਾ ਹੀ ਹੈ ਵੀ ਇਹਨਾਂ ਨੂੰ ਆਪਸ 'ਚ ਲੜਾਈ ਜਾਓ, ਮੈਨੂੰ ਇਹਨਾਂ ਤੇ ਸ਼ੱਕ ਹੋ ਜੇ, ਇਹਨਾਂ ਨੂੰ ਮੇਰੇ ਤੇ ਸ਼ੱਕ ਹੋ ਜੇ, ਉਹਨਾਂ ਨੂੰ ਉਹਦੇ ਤੇ ਸ਼ੱਕ ਹੋ ਜੇ, ਆਪਸ 'ਚ ਲੜਦੇ ਲੁੜਦੇ ਰਹਿਣ, ਸਰਕਾਰ ਨੂੰ ਨਾ ਪੁੱਛਣ ਵੀ ਉਹ ਕੀ ਕਰਦੀ ਆ, ਕਿੰਨੇ ਕੁ ਲੁੱਟ ਖਸੁੱਟ ਕਰ ਲਈ, ਕਿੰਨੇ ਉਹਨੇ ਵਾਅਦੇ ਕੀਤੇ ਪੂਰੇ ਕੀਤੇ ਕਿ ਨਹੀਂ ਕੀਤੇ।
ਉਹ ਸਾਨੂੰ ਲੜਾਉਣਾ ਚਾਹੁੰਦੇ ਸੀ ਤੇ ਰੱਬ ਨੇ ਸਾਨੂੰ ਇਕੱਠਿਆਂ ਕਰ ਦਿੱਤਾ। ਆ ਵੇਖੋ ਤੁਹਾਨੂੰ ਇਹ ਜਿਹੜੇ ਝੰਡੇ ਨੇ ਅੱਜ ਇਕੱਠੇ ਚੱਲਣਗੇ ਤੇ ਲੋਕ ਵੇਖਣਗੇ ਤੇ ਸਰਕਾਰ ਵੀ ਵੇਖੇਗੀ ਵੀ ਜਿਨ੍ਹਾਂ ਨੂੰ ਲੜਾਉਣਾ ਚਾਹੁੰਦੇ ਸੀ ਇਹ ਤਾਂ ਇਕੱਠੇ ਹੋ ਗਏ ਆ। ਇਹ ਤਾਂ ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚਾ, ਇਹ ਸਾਰੇ ਧਰਮਾਂ ਵਾਲੇ ਇਕੱਠੇ ਹੋ ਗਏ ਨੇ। ਹੁਣ ਸਰਕਾਰੇ ਕਾਨੂੰਨ ਲਾਗੂ ਕਰਦੇ, ਚੰਗਾ ਤੁਹਾਡੇ ਲਈ ਵੀ ਚੰਗਾ ਤੇ ਸਾਡੇ ਲਈ ਵੀ ਚੰਗਾ, ਨਹੀਂ ਤੇ ਰਾਹ ਤਾਂ ਹੈ ਹੀ ਅੱਗੇ।
ਸਾਡੇ ਨਾਲ ਸਨਾਤਨੀ ਆਗੂ ਪੰਡਤ ਜੀ ਆਏ ਨੇ। ਕੀ ਨਾਂ ਜੀ ਤੁਹਾਡਾ?
मेरा नाम पंडित भरत द्विवेदी है। आ,
ਦਵਿਵੇਦੀ ਸਾਹਿਬ, ਅੱਜ ਘਰਾਂ ਤੋਂ ਬਾਹਰ ਆਉਣਾ ਪੈ ਗਿਆ, ਕੀ ਇਹੋ ਜਿਹੀ ਮੁਸ਼ਕਲ ਬਣ ਗਈ, ਕੀ ਇਹੋ ਜਿਹੀ ਹੱਦ ਹੋ ਗਈ?
सरकार की राजनीति, राजनीतिक मफाद के लिए सरकार ग्रंथों को, मैं, मैं एक बात ज़्यादा कह दूंगा तो सरकार शायद मेरे पीछे लग जाएगी। सरकार अपनी राजनीतिक, हाँ, क्यों नहीं डर है सर?
ਤੁਹਾਨੂੰ ਵੀ ਸਰਕਾਰ ਦਾ ਡਰ ਆ?
सरकार अपनी राजनीति चमकाने के लिए जात पात में हमें लड़ाती है, जो कानून नहीं लाना चाहिए था वो कानून लेके आती है।
ਵੇਖੋ, ਮੈਂ ਇੱਕ ਗੱਲ ਦਰਸ਼ਕੋ ਤੁਹਾਨੂੰ ਵੇਖਣ ਵਾਲਿਆਂ ਨੂੰ ਦੱਸਣਾ ਚਾਹੁੰਦਾ ਕਿ ਇਹ ਸਨਾਤਨੀ ਵੀਰ ਵੀ ਸਰਕਾਰ ਦੇ ਜ਼ਬਰ ਤੋਂ ਜਿਹੜਾ ਵਾ ਉਹ ਚਿੰਤਤ ਆ ਕਿ ਜੇ ਅਸੀਂ ਆਵਾਜ਼ ਚੁੱਕਾਂਗੇ ਆਪਣੀ ਖਾਤਰ ਤੇ ਸਾਨੂੰ ਵੀ ਜਿਹੜਾ ਜ਼ਬਰ ਦਾ ਸ਼ਿਕਾਰ ਬਣਾਇਆ ਜਾ ਸਕਦਾ।
सर, यदि अपन चुभने वाली बात बोलेंगे कि भाई जो जरूरी है वो सरकार करेगी नहीं। ग्रंथ क्या है? ग्रंथ हमारे प्राण हैं। रामायण हो, गीता हो, भागवत हो, गुरु ग्रंथ साहब हो, ये हमारे प्राण हैं। प्राणों के साथ यदि कोई ऐसा कुछ करेगा, गलत करेगा, पहली बात तो सरकारें कराती है। मेरी दृष्टि में सरकारों के सिवा कोई नहीं कराता। जब गुरु ग्रंथ साहब की बेअदबी हुई उसी समय जो सरकार, मौजूदा सरकार उस समय रही, उसको चाहिए था कि तत्क्षण ही उनको पकड़ करके, सरकार जानती है कौन करता है, क्या सरकार को नहीं पता? मेरे घर में चोरी हो रही है और मैं नहीं जानता कौन कर रहा है, सब पता है मुझे कौन कर रहा है। सरकारें सब कराती हैं। यदि सरकार नहीं कराती तो सरकार पकड़ करके ऑन स्पॉट उसको फांसी दे, दूसरा कोई गलत कर ही नहीं सकता। तो सरकार का तो ये, मैं तो ये मानता हूं कि सरकार को यदि चाहिए कि भाई हमें आगे और करना होगा, पंजाब को आगे लेकर जाना होगा, तो कृपा करके सरकार एक कानून बनाए जिससे किसी भी ग्रंथ की बेअदबी हो तत्क्षण उसे ऑन स्पॉट पकड़ करके और बीच चौराहे पर उसके साथ वही कर्म किया जाए जो वो ग्रंथ साहब के साथ, गीता के साथ, रामायण के साथ, बाइबल के साथ, कुरान साहब के साथ कर रहा है।
ਭਾਜੀ, ਤੁਹਾਨੂੰ ਲੱਗਦਾ ਕਿ ਅੱਜ ਜਦੋਂ ਹੁਣ ਸਾਰੇ ਇਕੱਠੇ ਹੋ ਗਏ, ਸਾਰੀ ਆਵਾਜ਼ ਇੱਕ ਮੁੱਠ ਹੋ ਗਈ ਆ, ਆ ਸਾਰੇ ਅੱਜ ਭਗਵੇ ਤੇ ਪੀਲੇ ਝੰਡੇ ਵੇਖ ਕੇ ਕੋਈ ਸਰਕਾਰ ਨੂੰ ਥੋੜੀ ਬਹੁਤੀ ਜਿਹੜੀ ਆ ਕੋਈ ਚਿੰਤਾ ਹੋਊ?
ਦੇਖੋ, ਮੈਂ ਤੇ ਇੱਕ ਗੱਲ ਕਵਾਂਗਾ ਵੀ ਸਰਕਾਰ ਨੂੰ ਤੇ ਚਿੰਤਾ ਸਿਰਫ ਵੋਟਾਂ ਦੀ ਹੁੰਦੀ ਆ, ਤੇ ਹੋ ਸਕਦਾ ਅੱਜ ਦਾ ਇਕੱਠ ਵੇਖ ਕੇ, ਵੋਟਾਂ ਦੀ ਚਿੰਤਾ ਨੂੰ ਵੇਖ ਕੇ ਹੀ ਉਹ ਕਾਨੂੰਨ ਬਣਾ ਲੈਣ, ਕਿਉਂਕਿ ਇਹ ਕਾਨੂੰਨ ਜਿਹੜਾ ਵਾ, ਮੈਂ ਪਹਿਲਾਂ ਵੀ ਇਹੋ ਕਿਹਾ ਵਾ ਵੀ ਇਹਦੇ ਤੇ ਕੋਈ ਉਹਨਾਂ ਦਾ ਬਜਟ ਨਹੀਂ ਖਰਚ ਹੋਣਾ ਵੀ ਜਿਹੜਾ ਵੀ ਕੋਈ ਅਸੀਂ ਰੋਡ ਬਣਾਉਣ ਦੀ ਮੰਗ ਕਰਨ ਦੇ ਆ ਵੀ ਉਹਨਾਂ ਪੰਜ ਸੌ ਕਰੋੜ ਖਰਚਣਾ, ਉਹਨਾਂ ਛੇ ਸੌ ਕਰੋੜ ਖਰਚਣਾ। ਮੰਗ ਤੇ ਸਿਰਫ ਇੰਨੀ ਆ, ਭਾਈ ਗੁਰਜੀਤ ਸਿੰਘ ਨੂੰ ਅੱਜ ਪੰਜ ਸੌ ਦਸ ਦਿਨ ਹੋ ਗਏ ਨੇ ਉੱਪਰ ਚੜ੍ਹਿਆ ਨੂੰ ਟਾਵਰ ਤੇ, ਸਿਰਫ ਇੱਕ ਇੰਨੀ ਮੰਗ ਹੀ ਆ ਨਾ ਵੀ ਇਹ ਜਿਹੜਾ ਸਰਬ ਧਰਮ ਕਾਨੂੰਨ ਗ੍ਰੰਥਾਂ ਦੀ ਜਿਹੜੀ ਬੇਅਦਬੀ ਉਹਦੇ ਵਾਸਤੇ ਇੱਕ ਕਾਨੂੰਨ ਬਣਾਇਆ ਜਾਏ। ਔਰ ਮੈਂ ਇਹ ਡਿਮਾਂਡ ਨਾਲ ਕਰਾਂਗਾ ਵੀ ਕਾਨੂੰਨ ਜਿਹੜਾ ਬਣਾਇਆ ਜਾਵੇ ਉਹ ਕਾਨੂੰਨ ਸਖਤ ਹੋਣਾ ਚਾਹੀਦਾ ਵਾ, ਤਾਂ ਕਿ ਜਿੰਨੇ ਵੀ ਬੇਅਦਬੀ ਕੀਤੀ ਆ, ਜੇ ਅਸੀਂ ਕਹਿੰਦੇ ਆ ਵੀ ਕਿਸੇ ਵੀ ਗ੍ਰੰਥ ਦੇ ਵਰਕੇ ਪਾੜੇ ਆ ਜਾਂ ਉਹ ਵੀ ਇੱਕ ਕਿਸਮ ਦਾ ਜਿਸ ਤਰ੍ਹਾਂ ਸਾਡਾ ਸਰੀਰ ਆ ਉਸੇ ਤਰ੍ਹਾਂ ਹੀ ਉਹ ਗ੍ਰੰਥ ਨੇ, ਜੇ ਉਹਨਾਂ ਦੀ ਬੇਅਦਬੀ ਉਹ ਇਸ ਤਰੀਕੇ ਦੇ ਨਾਲ ਕਰਦੇ ਨੇ ਤੇ ਮੈਂ ਕਹਿੰਦਾ ਵੀ ਉਹਨਾਂ ਨੂੰ ਵੀ ਚੌਂਕ 'ਚ ਇਕੱਠੇ ਕਰਕੇ ਉਹਨਾਂ ਦੇ ਵੀ ਅੰਗ ਉਸੇ ਤਰ੍ਹਾਂ ਖਿਲਾਰਨੇ ਚਾਹੀਦੇ ਨੇ ਜਿਸ ਤਰ੍ਹਾਂ ਉਹਨਾਂ ਬੇਅਦਬੀ ਕੀਤੀ।
ਜਿਵੇਂ ਇਹਨਾਂ ਵੀਰਾਂ ਨੇ ਕਿਹਾ ਕਿ ਜਿਹੜੇ ਗ੍ਰੰਥ ਨੇ ਉਹ ਵੀ ਸਾਡੇ ਹੀ ਵਰਗੇ ਆ। ਔਰ ਮੈਂ ਤੁਹਾਨੂੰ ਜਾਣੂ ਕਰਾ ਕਰਾਉਣਾ ਚਾਹੁੰਦਾ ਕਿ ਮਾਨਯੋਗ ਸੁਪਰੀਮ ਕੋਰਟ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਿਵਿੰਗ ਗੁਰੂ ਕਿਹਾ ਗਿਆ, ਜਾਗਤ ਜੋਤ ਗੁਰੂ ਕਿਹਾ ਗਿਆ, ਕਿ ਉਹਨਾਂ ਦੀਆਂ ਜਿੰਨੀਆਂ ਵੀ ਮਾਨਤਾਵਾਂ ਨੇ ਕਾਨੂੰਨ ਦੀਆਂ, ਉਹਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਲਿਵਿੰਗ ਗੁਰੂ, ਜਿਹੜਾ ਜਿਉਂਦੇ ਜਾਗਦੇ ਗੁਰੂ ਜਿਹੜਾ ਕਿਹਾ ਗਿਆ।
ਬਿਲਕੁਲ ਜੀ, ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਆ ਜਾਂ ਅਸੀਂ ਕਿਸੇ ਮੂਰਤੀ ਦੇ ਅੱਗੇ ਵੀ ਮੱਥਾ ਟੇਕਦੇ ਆ ਤੇ ਅਸੀਂ ਉਹਨੂੰ ਜੀਵਤ ਮੰਨ ਕੇ ਆਪਣੀ ਮੰਗ ਆਪਣੀ ਮੰਗ ਮੰਨਣੇ ਆ। ਜੇ ਅਸੀਂ ਆਪਣੀ ਆਸਥਾ ਹੁੰਦੀ ਆ, ਜੇ ਅਸੀਂ ਕਹਿੰਦੇ ਆ ਵੀ ਮੇਰੀ ਬਈ ਨਿਆਣਿਆਂ ਦੀ ਉਮਰ ਲੰਬੀ ਹੋਵੇ ਤੇ ਅਸੀਂ ਸਾਡੀ ਆਸਥਾ ਵਾ ਤੇ ਅਸੀਂ ਮੰਗਨੇ ਆ ਨਾ, ਸਾਡੇ ਵਾਸਤੇ ਉਹ ਜੀਵਤ ਹੀ ਨੇ।
ਆਪਣੀ ਆਸਥਾ ਹੁੰਦੀ ਹੈ।
ਜੇ ਉਹਨਾਂ ਦੀ ਕੋਈ ਬੇਅਦਬੀ ਕਰਦਾ ਵਾ ਤੇ ਉਹਨੂੰ ਵੀ ਜੀਵਤ ਨਹੀਂ ਛੱਡਣਾ ਚਾਹੀਦਾ, ਮੇਰੀ ਇਹੋ ਡਿਮਾਂਡ ਹੈ ਜੀ।
ਬਹੁਤ ਵੱਡੀ ਗੱਲ ਕਹੀ ਆ ਕਿ ਬੇਅਦਬੀਆਂ ਕਰਨ ਵਾਲਿਆਂ ਨੂੰ ਵੀ ਉਹ ਡੰਡ ਮਿਲਣਾ ਚਾਹੀਦਾ ਜੋ ਕਤਲ ਵਾਸਤੇ ਮਿਲਦਾ ਜਾਂ ਹੋਰ ਘਿਨਾਉਣੇ ਅਪਰਾਧਾਂ ਵਾਸਤੇ ਮਿਲਦਾ, ਉਹਨੂੰ ਵੀ ਜਿਉਂਦੇ ਰਹਿਣ ਦਾ। ਇਹਨਾਂ ਦੀ ਇਹ ਭਾਵਨਾ ਵਾ। ਇਹ ਹੁਣ ਸਰਕਾਰ ਦੀ ਮਰਜ਼ੀ ਆ, ਕੇਂਦਰ ਸਰਕਾਰ ਦੀ ਮਰਜ਼ੀ ਆ। ਤੇ ਇਹ ਜਿਹੜਾ ਉਦਣ ਬਾਈ ਤਰੀਕ ਦਾ ਪ੍ਰੋਗਰਾਮ ਮਿਥਿਆ, ਫਿਰ ਕਿੰਨੀ ਕੁ ਆਪਣੀ ਪਾਰਟਿਸਿਪੇਸ਼ਨ ਹੋਵੇਗੀ?
ਦੇਖੋ, ਅਜੇ ਤੇ ਬੜੇ ਹੀ ਸ਼ਾਰਟ ਟਾਈਮ ਦੇ ਵਿੱਚ ਸਾਨੂੰ ਭਾਈ ਸਾਹਿਬ ਕੱਲ੍ਹ ਹੀ ਮਿਲੇ ਸੀਗੇ ਤੇ ਕੱਲ੍ਹ ਹੀ ਮਿਲਣ ਦੇ ਵਿੱਚ ਅੱਜ ਪ੍ਰੋਗਰਾਮ ਜਿਹੜਾ ਅਸੀਂ ਸੰਖਿਆ ਆਈ ਆ, ਬਟ ਉਸ ਹਿਸਾਬ ਨਾਲ ਨਹੀਂ ਕਰ ਸਕੇ। ਅੱਗੇ ਜਿਸ ਤਰ੍ਹਾਂ ਸਾਡੀ ਡਿਊਟੀ ਲਾਉਣਗੇ, ਜੋ ਵੀ ਸਾਨੂੰ ਹੁਕਮ ਦੇਣਗੇ, ਅਸੀਂ ਉਹਦੇ ਨਾਲ ਸਹਿਮਤ ਹਾਂ ਜੀ।
ਬਾਈ ਫਰਵਰੀ ਵਾਲਾ ਪ੍ਰੋਗਰਾਮ ਫਿਰ ਪੂਰਾ ਹੈ ਪੂਰੀ ਤਿਆਰੀ ਦੇ ਨਾਲ?
ਬਿਲਕੁਲ ਜੀ, ਬਿਲਕੁਲ। ਇਹ ਡਿਮਾਂਡ ਜਿਹੜੀ ਆ ਕਿਸੇ ਇੱਕ ਧਰਮ ਦੀ ਨਹੀਂ, ਕਿਸੇ ਇੱਕ ਦੀ ਜ਼ਿੰਮੇਵਾਰੀ ਨਹੀਂ, ਸਾਡੀ ਵੀ ਉਨੀ ਜ਼ਿੰਮੇਵਾਰੀ ਹੈ ਜਿੰਨੀ ਉਹਨਾਂ ਦੀ ਜ਼ਿੰਮੇਵਾਰੀ ਹੈ। ਜੇ ਜ਼ਿੰਮੇਵਾਰੀ ਸਮਝਾਂਗੇ ਤੇ ਮੈਂ ਪਹਿਲਾਂ ਹੀ ਕਿਹਾ ਵੀ ਸਰਕਾਰ ਨੂੰ ਵੋਟਾਂ ਨਾਲ ਮਤਲਬ ਹੈ, ਜਦੋਂ ਸਰਕਾਰ ਨੂੰ ਵੋਟਾਂ ਜਾਂਦੀਆਂ ਲੱਭਣਗੀਆਂ ਤੇ ਕਾਨੂੰਨ ਉਹਨਾਂ ਬਣਾਉਂਦਿਆਂ ਟਾਈਮ ਨਹੀਂ ਲਾਉਣਾ ਜੀ।
ਅੱਛਾ, ਤੁਸੀਂ ਹੋਰ ਵੀ ਸ਼ਹਿਰਾਂ 'ਚ ਤੁਹਾਡੀ ਜਥੇਬੰਦੀ ਦੇ ਜਾਂ ਤੁਹਾਡੇ ਜਿਹੜੇ ਹੋਣਗੇ ਤੁਹਾਡੇ ਸੰਪਰਕ 'ਚ ਬੰਦੇ ਆ, ਆਪਣੇ ਆਗੂ ਆ, ਉਹਨਾਂ ਨੂੰ ਵੀ ਤਾਲਮੇਲ ਕਰਕੇ ਉਹਨਾਂ ਨੂੰ ਵੀ ਕਹਿਣ ਦਾ ਭਾਵ ਕਿ ਜਥੇਬੰਦੀ ਕਰੋਗੇ?
ਬਿਲਕੁਲ ਜੀ, ਬਿਲਕੁਲ। ਜਿੰਨੇ ਸਾਡੇ ਸਨਾਤਨ ਦੀਆਂ ਸੰਸਥਾਵਾਂ ਨੇ, ਜੋ ਵੀ ਸਾਡੀ ਡਿਊਟੀ ਲੱਗੇਗੀ, ਜਿੱਥੇ ਜਿੱਥੇ ਸਾਨੂੰ ਜ਼ਰੂਰਤ ਪਏਗੀ, ਧਾਰੀਵਾਲ, ਪਠਾਨਕੋਟ, ਗੁਰਦਾਸਪੁਰ, ਬਟਾਲਾ, ਜਿੱਥੋਂ ਵੀ ਸਾਨੂੰ ਜ਼ਰੂਰਤ ਪਏਗੀ, ਅਸੀਂ ਇਕੱਠੇ ਕਰਕੇ ਇਸ ਕਾਨੂੰਨ ਨੂੰ ਬਣਾਉਣ ਦੇ ਵਿੱਚ ਆਪਣੇ ਜਿੰਨਾ ਵੀ ਭਾਈ ਸਾਹਿਬ ਸਿੰਘ ਸਾਹਿਬ ਨੇ ਜਿੰਨੇ ਡਿਊਟੀ ਚੁੱਕੀ ਆ, ਉਹਨਾਂ ਦੇ ਨਾਲ ਖਲੋਵਾਂਗੇ, ਜ਼ਰੂਰ ਖਲੋਵਾਂਗੇ, ਕਿਉਂ ਨਹੀਂ ਖਲੋਣਾ? ਕਿਉਂਕਿ ਇਹ ਜਿਹੜਾ ਗ੍ਰੰਥ ਸਾਹਿਬ, ਗੁਰੂ ਗ੍ਰੰਥ ਸਾਹਿਬ ਹੈ ਜਾਂ ਕੋਈ ਵੀ ਗ੍ਰੰਥ ਨੇ, ਉਹ ਸਾਰਿਆਂ ਦੇ ਸਾਂਝੇ ਨੇ, ਗ੍ਰੰਥ ਕਿਸੇ ਇੱਕ ਦੇ ਨਹੀਂ ਹੈਗੇ ਜੀ।
ਸੋ ਇਹਨਾਂ ਦਾ ਕਹਿਣਾ ਕਿ ਜਿੰਨੇ ਵੀ ਧਾਰਮਿਕ ਗ੍ਰੰਥ ਨੇ ਉਹ ਮਾਨਵਤਾ ਦੇ ਗੁਰੂ ਨੇ, ਉਹ ਮਾਨਵਤਾ ਦੀ ਉਹਦੇ ਵਿੱਚ ਆਸਥਾ। ਸੋ ਅੱਜ ਬਹੁਤ ਵੱਡਾ ਇਕੱਠ ਜਿਹੜਾ ਗੁਰਦਾਸਪੁਰ ਦੇ ਵਿੱਚ ਇੱਕ ਰੋਸ ਮਾਰਚ ਜਿਹੜਾ ਉਹ ਮੰਗ ਪੱਤਰ ਦੇ ਰੂਪ ਦੇ ਵਿੱਚ ਜਿਹੜਾ ਨਿਕਲ ਰਿਹਾ। ਸੋ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਤੇ ਇਹ ਜਿਹੜੇ ਸੰਘਰਸ਼ੀ ਲੋਕ ਆ ਕੀ ਫੈਸਲੇ ਲੈਂਦੇ। ਸੋ ਇਦਾਂ ਹੀ ਵੱਖ-ਵੱਖ ਸਮਾਜਾਂ ਦੇ ਜਿਹੜੇ ਜ਼ਿੰਮੇਵਾਰ ਲੋਕ ਨੇ ਉਹ ਇੱਥੇ ਪਹੁੰਚੇ ਨੇ। ਕੀ ਨਾਮ ਆ ਭਾਜੀ ਤੁਹਾਡਾ, ਕਿਹੜੀ ਜਥੇਬੰਦੀ ਹੈ?
ਮੈਂ ਸ਼੍ਰੀ ਗੁਰੂ ਨਾਭਾ ਦਾਸ ਮਹਾ ਸੰਮਤੀ ਪੰਜਾਬ ਦਾ ਪ੍ਰੈਜ਼ੀਡੈਂਟ ਹਾਂ ਜੀ। ਯੁੱਧਵੀਰ ਸਿੰਘ ਮੇਰਾ ਨਾਮ ਹੈ।
ਅਸੀਂ ਵੀ ਅੱਜ ਇਸੇ ਹੀ ਮਾਹੌਲ ਦੇ ਵਿੱਚ ਸ਼ਾਮਲ ਹੋਏ ਹਾਂ, ਕਿਉਂਕਿ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਨੇ ਪਿਛਲੇ ਕਈ ਸਾਲਾਂ ਤੋਂ, ਉਹ ਤੰਗ ਆ ਕੇ ਅੱਜ ਇਹ ਡਿਸੀਜਨ ਲਿਆ ਸਾਰਿਆਂ ਨੇ ਕਿ ਜਿਹੜਾ ਬੇਅਦਬੀ ਰੋਕੂ ਕਾਨੂੰਨ ਇੱਕ ਵਾਰੀ ਅਸੈਂਬਲੀ 'ਚ ਪਾਸ ਹੋਣਾ ਸੀਗਾ, ਉਹ ਮੰਨ ਵੀ ਗਏ ਨੇ, ਪਰ ਇਹ ਪਾਸ ਕਰ ਦਿਆਂਗੇ ਲਾਗੂ, ਪਰ ਲਾਗੂ ਨਹੀਂ ਹੋ ਰਿਹਾ। ਮੈਂ ਵੀ ਇਹੋ ਰਿਕੁਐਸਟ ਕਰਾਂਗਾ ਗਵਰਨਮੈਂਟ ਅੱਗੇ ਵੀ ਭਈ ਇਹ ਜਿਹੜੇ ਧਰਮ ਰੋਕੂ, ਜਿਹੜੇ ਬੇਅਦਬੀਆਂ ਰੋਕੂ ਕਾਨੂੰਨ ਤੁਸੀਂ ਬਣਾਉਣ ਦੀ ਯੈਸ ਕੀਤੀ ਆ, ਉਹਨੂੰ ਪਲੀਜ਼ ਇਹ ਕਾਨੂੰਨ ਪਾਸ ਕਰਕੇ ਤੁਹਾਨੂੰ ਲਾਗੂ ਕਰਨ ਦੀ ਕਿਰਪਾਲਤਾ ਕੀਤੀ ਜਾਏ, ਤਾਂ ਜੋ ਬੇਅਦਬੀਆਂ ਦੀ ਰੋਕਥਾਮ ਹੋ ਸਕੇ ਤੇ ਜਿਹੜੇ ਆਪਸ ਵਿੱਚ ਸਮਾਜ ਦੇ ਵਿੱਚ ਟੱਕਰਾ ਹੁੰਦਾ ਉਹਦੀ ਵੀ ਰੋਕਥਾਮ ਹੋ ਸਕੇ। ਮੈਂ ਇਹਨਾਂ ਸ਼ਬਦਾਂ ਨਾਲ ਹੀ ਤੁਹਾਡਾ ਸਭ ਦਾ ਧੰਨਵਾਦ ਕਰਾਂਗਾ ਜੀ।
ਮਿਹਰਬਾਨੀ।